ਜੀ। ਕਈ ਵਾਰ ਕੀ ਹੁੰਦਾ ਜੀ, ਆਪਾਂ ਸੂਟ ਤੇ ਲੈਸ ਕੱਢਦੇ ਹਾਂ ਤੇ ਆਪਣੀ ਲੈਸ ਵੱਧ ਘੱਟ ਹੋ ਜਾਂਦੀ ਹੈ ਜੀ, ਤੇ ਕਈ ਵਾਰ ਆਪਣੀ ਲੈਸ ਕਿਤੇ ਜ਼ਿਆਦਾ ਨਿਕਲ ਜਾਂਦੀ, ਕਿਤੇ ਘੱਟ ਨਿਕਲ ਜਾਂਦੀ ਹੈ। ਇੱਕੋ ਵਾਰ 'ਚ ਆਪਣੇ ਇੱਕ ਸਾਈਜ਼ ਦੀ ਲੈਸ ਨਹੀਂ ਨਿਕਲਦੀ। ਅੱਜ ਦੀ ਵੀਡੀਓ ਤੁਹਾਡੇ ਸਾਰੇ ਡਾਊਟ ਕਲੀਅਰ ਕਰੂੰਗੀ ਵੀ ਆਪਾਂ ਕਿਸ ਤਰੀਕੇ ਨਾਲ ਈਜੀ ਸਟੈਪ ਨਾਲ ਆਪਾਂ ਕਿਸ ਤਰ੍ਹਾਂ ਸਿਰਫ ਇੱਕ ਸਿਲਾਈ ਨਾਲ ਕਿਸ ਤਰ੍ਹਾਂ ਆਪਾਂ ਇੱਕੋ ਜਿਹੀ ਲੈਸ ਕੱਢ ਸਕਦੇ ਹਾਂ ਜੀ। ਬਹੁਤ ਹੀ ਬਹੁਤ ਹੀ ਈਜੀ ਮੈਥਡ ਹੈ ਜੀ। ਤੁਸੀਂ ਬਹੁਤ ਹੀ ਈਜੀ ਢੰਗ ਨਾਲ ਇਸ ਤਰ੍ਹਾਂ ਲੈਸ ਕੱਢ ਸਕਦੇ ਹਾਂ ਜੀ। ਇਹ ਮੇਰੀਆਂ ਉਹਨਾਂ ਬੱਚੀਆਂ ਵਾਸਤੇ ਜੋ ਨਵੀਂ ਨਿਊ ਸਿਲਾਈ ਸਿੱਖਦੀਆਂ ਜਾਂ ਨਿਊ ਭੈਣਾਂ ਸਿਲਾਈ ਸਿੱਖਦੀਆਂ, ਕਿਉਂ ਆਪਾਂ ਜਦੋਂ ਨਵੀਂ ਨਵੀਂ ਸਿਲਾਈ ਸਿੱਖਦੇ ਹਾਂ, ਆਪਾਂ ਨੂੰ ਨਹੀਂ ਪਤਾ ਲੱਗਦਾ ਜੀ, ਲੈਸ ਆਪਾਂ ਵੱਧ ਘੱਟ ਆਪਣੇ ਤੋਂ ਨਿਕਲ ਹੀ ਜਾਂਦੀ ਆ। ਤੇ ਅੱਜ ਆਪਾਂ ਤੁਹਾਨੂੰ ਇਹੋ ਜਿਹਾ ਤਰੀਕਾ ਦੱਸਾਂਗੇ ਜੀ, ਜਿਹਦੇ ਨਾਲ ਕਿ ਤੁਸੀਂ ਇੱਕ ਵਾਰ 'ਚ ਹੀ ਸਹੀ ਲੈਸ ਕੱਢ ਲਓਗੇ, ਕਦੇ ਵੀ ਤੁਹਾਡੀ ਲੈਸ ਵੱਧ ਘੱਟ ਨਹੀਂ ਹੋਣਾ, ਪੂਰੀ ਪੂਰੀ ਲੈਸ ਤੁਹਾਡੀ ਨਿਕਲੂਗੀ। ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸਟਾਰਟ ਜੀ। ਸਟੈਪ ਬਾਏ ਸਟੈਪ ਤੁਹਾਨੂੰ ਸਾਰੀ ਲੈਸ ਕੱਢਣ ਦਾ ਤਰੀਕਾ ਦੱਸੂੰਗੀ, ਲੈ ਘੇਰੇ ਤੋਂ ਲੈ ਕੇ ਚਾਕ ਦੀ ਪਾਈਪਿੰਗ ਕੱਢਣ ਤੇ। ਦੇਖੋ ਜੀ, ਆਪਾਂ ਸੂਟ ਸਟਿਚ ਕੀਤਾ ਹੋਇਆ ਤੇ ਸਭ ਤੋਂ ਪਹਿਲਾਂ ਤਾਂ ਆਪਾਂ ਸੂਟ ਨੂੰ ਇਸ ਤਰੀਕੇ ਨਾਲ ਸਿੱਧਾ ਕਰਾਂਗੇ। ਸੂਟ ਆਪਾਂ ਸਟਿਚ ਕਰ ਲਿਆ ਸਾਰਾ। ਦੇਖੋ, ਪਲੇਟਾਂ ਪਲੂਟਾਂ ਆਪਣੀਆਂ ਸਾਰੀਆਂ ਪਾਈਆਂ ਹੋਈਆਂ। ਸਭ ਤੋਂ ਪਹਿਲਾਂ ਆਪਾਂ ਸੂਟ ਦਾ ਘੇਰਾ ਫੋਲਡਿੰਗ ਕਰਾਂਗੇ ਇਸ ਤਰੀਕੇ ਨਾਲ, ਜਿੱਥੇ ਆਪਣੇ ਨਿਸ਼ਾਨ ਲੱਗੇ ਹੋਏ ਆ ਜੀ, ਇਸ ਤਰੀਕੇ ਨਾਲ। ਦੇਖੋ ਜੀ, ਆਪਾਂ ਘੇਰਾ ਫੋਲਡਿੰਗ ਕਰਦੇ ਹਾਂ ਜਦੋਂ, ਦੇਖੋ ਆਹ ਕਰੀਜ਼ ਪਾਈ ਹੁੰਦੀ ਨਾ ਸੈਂਟਰ 'ਚ ਆਪਣੇ, ਤੇ ਆਹ ਵਾਲੀ ਕਰੀਜ਼ ਬਿਲਕੁਲ ਸੈਂਟਰ 'ਚ ਹੋਣੀ ਚਾਹੀਦੀ ਹੈ ਘੇਰੇ ਤੇ ਵੀ। ਤੁਹਾਡੀ ਆਹ ਕਰੀਜ਼ ਜਿਹੜੀ ਹੈਗੀ ਹੈ ਨਾ, ਇੱਧਰ ਉੱਧਰ ਨਹੀਂ ਹੋਣੀ ਚਾਹੀਦੀ। ਇਹ ਨਾਲ ਕੀ ਹੁੰਦਾ, ਤੁਹਾਡੇ ਘੇਰੇ 'ਚ ਵਲ ਪੈ ਜਾਊਗਾ। ਠੀਕ ਹੈ ਜੀ। ਤੇ ਦੂਸਰੇ ਨੰਬਰ ਤੇ ਹੁਣ ਆਪਾਂ ਜੀ ਸਭ ਤੋਂ ਪਹਿਲਾਂ ਘੇਰੇ ਦਾ ਨਿਸ਼ਾਨ ਲਾਵਾਂਗੇ, ਕਿੰਨਾ ਆਪਾਂ ਘੇਰਾ ਰੱਖਣਾ ਹੈਗਾ। ਦੇਖੋ, ਇਸ ਤਰੀਕੇ ਨਾਲ ਕੱਪੜਾ ਫੋਲਡਿੰਗ ਕਰਾਂਗੇ ਆਪਾਂ ਇਸ ਤਰੀਕੇ ਨਾਲ, ਇਸ ਤਰ੍ਹਾਂ। ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਜੀ ਘੇਰੇ ਦੇ ਨਿਸ਼ਾਨ। ਤੁਸੀਂ ਜਿੰਨਾ ਤੁਹਾਡਾ ਘੇਰਾ ਤੁਸੀਂ ਓਨਾ ਰੱਖ ਸਕਦੇ ਆ ਜੀ। ਮੇਰਾ ਘੇਰਾ ਹੈਗਾ ਆ 23 ਇੰਚ ਤਿਆਰ ਰੱਖਣਾ ਜੀ ਮੈਂ, ਤੇ 11.5 ਤੇ ਨਿਸ਼ਾਨੀ ਲਾਵਾਂਗੇ ਜੀ ਆਪਾਂ ਇਸ ਤਰੀਕੇ ਨਾਲ। 11.5 ਤੇ ਨਿਸ਼ਾਨ ਲੱਗ ਗਏ ਜੀ ਆਪਣੇ। ਦੇਖੋ ਜੀ, ਆਪਣੀ ਹਿੱਪ ਵਾਲੀ ਸਿਲਾਈ ਹੈਗੀ ਤੇ ਆ ਆਪਣੇ ਘੇਰੇ ਦਾ ਨਿਸ਼ਾਨ ਹੋ ਗਿਆ। ਤੁਸੀਂ ਕੀ ਕਰਨਾ ਜੀ, ਸਿੱਧਾ ਇਸ ਤਰੀਕੇ ਨਾਲ ਕੱਪੜਾ ਰੱਖ ਲੈਣਾ, ਬਿਲਕੁਲ ਸਿੱਧਾ। ਠੀਕ ਹੈ, ਦੇਖੋ ਆਪਣੇ ਬਿਲਕੁਲ ਸਿੱਧਾ ਕੱਪੜਾ ਹੈਗਾ। ਤੇ ਤੁਸੀਂ ਇਧਰੋਂ ਕੀ ਕਰਨਾ ਜੀ, ਇਧਰ ਤੁਸੀਂ ਹਿੱਪ ਵਾਲੀ ਸਿਲਾਈ ਦੇ ਨਾਲ ਇਸ ਤਰੀਕੇ ਨਾਲ ਇੰਚ ਟੇਪ ਰੱਖਣਾ ਹੈਗਾ, ਤੇ ਇਧਰੋਂ ਆਪਾਂ ਜਿਹੜਾ ਤੁਸੀਂ ਘੇਰੇ ਦਾ ਨਿਸ਼ਾਨ ਲਾਇਆ ਉਹਦੇ ਨਾਲ ਇੰਚ ਟੇਪ ਰੱਖਣਾ ਹੈਗਾ। ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਇੱਕ ਸਿੱਧੀ ਲਾਈਨ ਲਾ ਦੇਣੀ ਹੈ।
ਲਓ ਜੀ, ਤੁਸੀਂ ਹਿੱਪ ਤੋਂ ਲੈ ਕੇ ਤੇ ਘੇਰੇ ਦੀ ਸਿੱਧੀ ਲਾਈਨ ਲਾਣੀ ਆ, ਠੀਕ ਹੈ। ਤੁਹਾਡੀ ਸਿੱਧੀ ਲਾਈਨ ਲੱਗ ਗਈ ਹੈ ਜੀ। ਇਹ ਆ ਘੇਰੇ ਦਾ ਨਿਸ਼ਾਨ ਹੋ ਗਿਆ ਤੇ ਇੱਥੇ ਤੁਹਾਡੀ ਹਿੱਪ ਵਾਲੀ ਸਿਲਾਈ ਦਾ ਨਿਸ਼ਾਨ ਹੋ ਗਿਆ। ਇੱਥੋਂ ਆਪਾਂ ਸਿਲਾਈ ਦੇ ਨਾਲ ਬਿਲਕੁਲ ਸਟਾਰਟਿੰਗ 'ਚ ਇੰਚ ਟੇਪ ਰੱਖਣਾ ਹੈਗਾ ਤੇ ਆਪਾਂ ਚਾਕ ਨਾਲ ਨਿਸ਼ਾਨੀਆਂ ਲਾਉਣ ਦੇ ਤੀਕ ਆਪਾਂ ਘੇਰੇ ਤੀਕ ਆ ਜਾਣਾ ਜੀ। ਇਸ ਤੋਂ ਬਾਅਦ ਚੱਲਦੇ ਹਾਂ ਜੀ ਆਪਣੀ ਮਸ਼ੀਨ ਤੇ। ਦੇਖੋ, ਆਪਣੇ ਸੂਟ ਦਾ ਸਿੱਧੇ ਵਾਲਾ ਪਾਸਾ ਆ ਗਿਆ ਤੇ ਲੈਸ ਆਪਾਂ ਪੁੱਠੀ ਰੱਖਣੀ ਉੱਪਰ ਆ। ਆਪਣਾ ਉੱਪਰਲਾ ਪਾਸਾ ਜਿਹੜਾ ਹੈਗਾ ਪੁੱਠਾ ਹੈਗਾ। ਜਿੰਨੀ ਤੁਸੀਂ ਲੈਸ ਬਾਹਰ ਕੱਢਣੀ ਹੈ, ਉੱਥੇ ਤੁਸੀਂ ਇਸ ਤਰ੍ਹਾਂ ਉੱਪਰ ਰੱਖ ਦੇਣੀ ਇਹਦੇ। ਜਿਹੜਾ ਆਪਾਂ ਨਿਸ਼ਾਨ ਲਾਇਆ ਹੋਇਆ ਨਾ, ਲਾਈਨ ਲਾਈ ਹੋਈ ਹੈ, ਇਹਦੇ ਉੱਪਰ ਰੱਖ ਦੇਣੀ ਹੈ ਤੁਸੀਂ ਲੈਸ। ਦੇਖੋ, ਮੈਂ ਇੰਨੀ ਇੰਨੀ ਲੈਸ ਬਾਹਰ ਕੱਢਣੀ ਹੈ, ਬਿਲਕੁਲ ਇੰਨੀ ਇੰਨੀ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਮੈਂ ਇੰਨੀ ਇੰਨੀ ਲੈਸ ਬਾਹਰ ਕੱਢਣੀ ਹੈ, ਡਾਟਸ ਜੇ ਬਾਹਰ ਕੱਢਣੇ ਆ। ਤੇ ਮੈਂ ਸਿਰਫ ਆਪਣੇ ਡਾਟਸ ਡਾਟਸ ਬਾਹਰ ਰੱਖੂੰਗੀ ਤੇ ਬਾਕੀ ਉਸ ਲਾਈਨ ਦੇ ਉੱਪਰ ਰੱਖ ਦੂੰਗੀ ਇਸ ਤਰ੍ਹਾਂ। ਤੇ ਉੱਪਰ ਮੈਂ ਅੱਧਾ ਇੰਚ, 1 ਇੰਚ ਲੈਸ ਵੱਧ ਰੱਖੂੰਗੀ ਨੀਚੇ ਘੇਰੇ ਵਾਲੇ ਪਾਸੇ, ਠੀਕ ਹੈ ਜੀ। ਜਿਹੜੀ ਬਾਹਰ ਨਿਕਲਣੀ ਚੀਜ਼ ਹੈ ਜੀ, ਉਹ ਇਧਰਲੇ ਪਾਸੇ ਆ ਗਈ, ਸੂਟ ਦੇ ਅੰਦਰਲੇ ਵਾਲੇ ਪਾਸੇ। ਆਪਣੇ ਕਟਾਂ ਬਾਹਰ ਨਿਕਲਣੇ ਆ ਜੀ ਡਾਟਸ ਜੇ, ਇਹ ਸੂਟ ਦੇ ਅੰਦਰਲੇ ਵਾਲੇ ਪਾਸੇ ਆ ਗਏ। ਤੁਸੀਂ ਉਹਦੇ ਉੱਪਰ ਇੱਕ ਸਿੱਧੀ ਸਿਲਾਈ ਲਾ ਦੇਣੀ ਆ ਲੈਸ ਰੱਖ ਕੇ। ਬਹੁਤ ਹੀ ਈਜੀ ਤਰੀਕਾ ਜੀ ਇਹ ਲੈਸ ਕੱਢਣ ਦਾ। ਜਿੰਨੇ ਜਿੰਨੇ ਆਪਾਂ ਲੈਸ ਬਾਹਰ ਕੱਢਣੀ ਹੈ, ਉੱਥੇ ਉਸ ਤਰੀਕੇ ਨਾਲ ਆਪਾਂ ਉੱਪਰ ਲੈਸ ਰੱਖੀ ਹੋਣੀ ਹੈ। ਦੇਖੋ, ਆਪਣੇ ਹਿੱਪ ਵਾਲੀ ਸਿਲਾਈ ਹੈਗੀ, ਇਸ ਤੋਂ ਆਪਾਂ 1 ਇੰਚ ਉੱਪਰ ਲੈਸ ਵੱਧ ਰੱਖ ਲੈਣੀ ਜੀ, 1 ਇੰਚ ਉੱਪਰ, ਠੀਕ ਹੈ ਜੀ। ਆ ਆਪਣੀ ਹਿੱਪ ਵਾਲੀ ਸਿਲਾਈ ਆ ਗਈ, ਜਿੱਥੇ ਆਪਣੇ ਹਿੱਪ ਹੈ ਜੀ, ਇਸ ਦੇ ਉੱਪਰ ਆਪਾਂ ਇਸ ਤਰੀਕੇ ਨਾਲ ਲੈਸ ਰੱਖਾਂਗੇ ਇਸ ਤਰ੍ਹਾਂ। ਜਿੰਨੀ ਆਪਾਂ ਲੈਸ ਬਾਹਰ ਦਿਖਾਉਣੀ ਆ, ਉੱਥੇ ਆਪਾਂ ਸਿਲਾਈ ਜਮਾਂ ਬਿਲਕੁਲ ਹਿੱਪ ਦੇ ਨਾਲ ਸਿਲਾਈ ਲਾਉਣੀ ਆ ਆਪਾਂ, ਹਿੱਪ ਵਾਲੀ ਸਿਲਾਈ ਦੇ ਨਾਲ। ਇੱਥੇ ਆਪਾਂ ਡਬਲ ਟਾਂਕਾ ਕਰ ਦੇਣਾ, ਆਪਣੀ ਲੈਸ ਉਧੜੇ ਨਾ। ਦੇਖੋ, ਜਿੰਨੀ ਵੀ ਤੁਹਾਡੀ ਲੈਸ ਦਿਸਣੀ ਹੈ, ਹੁਣ ਤੁਸੀਂ ਉਹ ਲਾਈਨ ਲੱਗੀ ਜਿਹੜੀ, ਉਹਦੇ ਉੱਪਰ ਉੱਪਰ ਸਿਲਾਈ ਲਾਤੀ ਜਿੰਨੀ ਤੁਸੀਂ। ਦੇਖੋ, ਮੈਂ ਇੰਨੀ ਨਹੀਂ ਦਿਖਾਉਣੀ ਹੈ ਲੈਸ। ਦੇਖੋ ਡਾਟਸ ਦੇ ਤੇ ਸਿਰਫ ਆ ਡਾਟਸ ਦੇ ਨਾਲ ਨਾਲ ਮੈਂ ਸਿਲਾਈ ਲਾਈ ਹੈ, ਸਿਰਫ ਆ ਲਾਈਨ ਦੇ ਉੱਪਰ ਉੱਪਰ। ਦੇਖੋ, ਆ ਲਾਈਨ ਦੇ ਉੱਪਰ ਉੱਪਰ ਸਿਲਾਈ ਲੱਗੀ ਹੋਈ ਹੈ। ਬਿਲਕੁਲ ਤੁਹਾਡੀ ਪੂਰੀ ਪੂਰੀ ਲੈਸ ਨਿਕਲੂਗੀ। ਇਸ ਤੋਂ ਬਾਅਦ ਕੀ ਕਰਨਾ? ਇਸ ਕੱਪੜੇ ਨੂੰ ਇਸ ਤਰੀਕੇ ਨਾਲ ਉੱਪਰ ਆਪਾਂ ਫੋਲਡਿੰਗ ਕਰ ਦੇਣਾ ਤੇ ਜਿੱਥੇ ਤੁਸੀਂ ਪਹਿਲਾਂ ਸਿਲਾਈ ਲਾਈ ਸੀ, ਉਹਦੇ ਉੱਪਰ ਹੀ ਸਿਲਾਈ ਲਾ ਦੇਣੀ ਆ।
ਇਸ ਤਰ੍ਹਾਂ ਫੋਲਡਿੰਗ ਕਰੀ ਜਾਣਾ ਤੇ ਔਰ ਉੱਪਰ ਉੱਪਰ ਸਿਲਾਈ ਲਾ ਦੇਣੀ ਹੈ। ਦੇਖੋ ਕਿੰਨੀ ਸੋਹਣੀ ਲੈਸ ਨਿਕਲੀ ਆਪਣੀ, ਬਿਲਕੁਲ ਬਰਾਬਰ ਬਰਾਬਰ ਲੈਸ ਆ। ਦੇਖੋ, ਕਿਤੇ ਵੀ ਲੈਸ ਵੱਧ ਘੱਟ ਨਹੀਂ ਗੀ। ਇਹ ਬਹੁਤ ਹੀ ਈਜੀ ਤਰੀਕਾ ਹੈ ਜੀ ਲੈਸ ਕੱਢਣ ਦਾ। ਜਿਹੜੇ ਬੱਚੇ ਨਵੇਂ ਸਿਲਾਈ ਸਿੱਖਦੇ ਉਹਨਾਂ ਵਾਸਤੇ ਬਹੁਤ ਹੀ ਸੌਖਾ ਤਰੀਕਾ ਹੈ। ਬਹੁਤ ਹੀ ਛੇਤੀ ਉਹ ਇਸ ਤਰੀਕੇ ਨਾਲ ਲੈਸ ਕੱਢਣਾ ਸਿੱਖ ਜਾਣਗੇ। ਦੇਖੋ ਜੀ, ਲੈਸ ਆਪਣੀ ਬਿਲਕੁਲ ਬਰਾਬਰ ਬਰਾਬਰ ਹੈ, ਤੁਸੀਂ ਦੇਖ ਸਕਦੇ ਹੋ ਕਿਤੇ ਵੀ ਲੈਸ ਆਪਣੀ ਵੱਧ ਘੱਟ ਨਹੀਂ ਨਿਕਲੀ। ਦੇਖੋ, ਤੁਸੀਂ ਦੇਖ ਸਕਦੇ, ਤੁਹਾਡੇ ਮੂਹਰੇ ਸਬੂਤ ਹੈ ਜੀ, ਬਿਲਕੁਲ ਪੂਰੀ ਪੂਰੀ ਲੈਸ ਨਿਕਲੀ ਹੈ, ਕਿਤੇ ਡਾਟਸ ਵੱਧ ਨਹੀਂ, ਕਿਤੇ ਘੱਟ ਨਹੀਂ, ਪੂਰੇ ਪੂਰੇ ਡਾਟਸ ਨਿਕਲੇ ਜੀ ਆਪਣੇ। ਤੁਸੀਂ ਇਸ ਈਜੀ ਤਰੀਕੇ ਨਾਲ ਆਪਣੇ ਸੂਟ ਦੀ ਲੈਸ ਪਾਈਪਿੰਗ ਕੱਢ ਸਕਦੇ ਹੋ, ਜਿਗ ਜੈਕ ਵਗੈਰਾ। ਬਹੁਤ ਹੀ ਈਜੀ ਤਰੀਕਾ ਜੀ। ਹੁਣ ਆਪਾਂ ਇਸ ਤਰੀਕੇ ਨਾਲ ਸੂਟ ਦੇ ਚਾਰ ਚੁਫੇਰੇ ਲੈਸ ਕੱਢ ਲਾਂਗੇ ਤੇ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਤਰਪਾਈ ਕਰਨੀ ਹੋਵੇ, ਜਿਹੜਾ ਆਪਾਂ ਵੱਧ ਰੱਖਿਆ ਹੋਇਆ ਨਾ, ਆਹ ਜਿਹੜੀ ਆਪਾਂ ਲੈਸ ਆ ਵੱਧ ਰੱਖੀ ਹੋਈ ਆ, ਤੁਸੀਂ ਤਰਪਾਈ ਕਰਨ ਵੇਲੇ ਕੀ ਕਰਨਾ, ਇਹਨੂੰ ਇਸ ਤਰੀਕੇ ਨਾਲ ਪੁੱਠੇ ਵਾਲੇ ਪਾਸੇ ਇਸ ਤਰੀਕੇ ਨਾਲ ਫੋਲਡਿੰਗ ਕਰ ਲੈਣਾ ਤੇ ਇੱਥੇ ਇੱਕ ਟਾਂਕਾ ਲਾ ਦੇਣਾ, ਜਿਹੜਾ ਕਿ ਅੰਦਰ ਹੀ ਆ ਜਾਊਗਾ, ਬਾਹਰ ਨਹੀਂ ਹੋਣਾਗਾ ਆਪਣਾ। ਇਸ ਤਰੀਕੇ ਨਾਲ ਦੇਖੋ ਜੀ, ਇਸ ਤੋਂ ਬਾਅਦ ਇਹਨੂੰ ਇਸ ਤਰੀਕੇ ਨਾਲ ਤੁਸੀਂ ਅੰਦਰ ਨੂੰ ਤਰਪਾਈ ਕਰ ਲੈਣਾ। ਦੇਖੋ, ਕੋਨੇ ਵੀ ਆਪਣੇ ਕਿੰਨੇ ਸੋਹਣੇ ਨਿਕਲੇ ਇੱਥੋਂ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਕਰਨ ਨਾਲ ਆਪਾਂ ਇੱਥੇ ਤਰਪਾਈ ਕਰ ਲਾਂਗੇ ਜੀ। ਦੇਖੋ, ਆਪਣੀ ਲੈਸ ਨਾ ਤਾਂ ਬਿਲਕੁਲ ਨੀਚੇ ਤੋਂ ਬਾਹਰ ਨਿਕਲੀ ਹੈ, ਨਾ ਹੀ ਕਿਤੇ ਆਪਣੀ ਲੈਸ ਖਰਾਬ ਹੋਈ ਹੈ, ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਆਪਣੀ ਲੈਸ ਨਿਕਲੀ ਹੈ ਜੀ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਤੇ ਘੰਟੀ ਦਾ ਬਟਨ ਵੀ ਜ਼ਰੂਰ ਦਬਾਇਆ ਕਰੋ ਤਾਂ ਜੋ ਤੁਹਾਡੇ ਕੋਲ ਮੇਰੀ ਸਿਲਾਈ ਵਾਲੀਆਂ ਸਾਰੀਆਂ ਵੀਡੀਓ ਪਹੁੰਚ ਸਕਣ ਜੀ। ਨੈਕਸਟ ਵੀਡੀਓ ਆਪਾਂ ਪਲਾਜੋ ਦੀ ਕਟਿੰਗ ਐਂਡ ਸਟਿਚਿੰਗ ਦੀ ਲੈ ਕੇ ਆਵਾਂਗੇ ਜੀ। ਤੇ ਸੋ ਫਰੈਂਡਸ, ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।